ਅਕਾਦੇ ਦੇ ਵਿੱਚ ਇਲਾਕੇ ਜਿਵੇਂ ਪੂਰੇ ਪੰਜਾਬ ਦੀ ਬੜੀ ਮਾਣ ਵਾਲੀ ਗੱਲ ਹੈ ਦੇਸ਼ ਦੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਵਿਅਕਤੀ ਜਿਹੜਾ ਸਾਡੇ ਏਰੀਏ ਦੇ ਵਿੱਚ ਹੈ ਮੇਰੇ ਹਲਕੇ ਦੇ ਵਿੱਚ ਪੈਂਦਾ ਹੈ ਔਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ ਔਰ ਉਹਨਾਂ ਨੇ ਜਿਹੜੀ amount ਹੈ ਰੈਸਟ ਸਰ ਕੀਤੀ ਹੈ ਵਾਹ ਜਿੱਤੇ ਧੰਮੀ ਸਾਹਿਬ ਦਾ ਧੰਨਵਾਦ ਕਰਦਾ ਉੱਥੇ ਸਦਾ ਮਲਕੀਤ ਸਿੰਘ ਉਹਨਾਂ ਦਾ ਉੱਤਮ ਗੋਣ ਧੰਨਵਾਦੀ ਹੈ ਜਿਨ੍ਹਾਂ ਨੇ ਸਾਡੇ ਇਲਾਕੇ ਦਾ ਨਗਰ ਦਾ ਨਵ ਰੋਸ਼ਨ ਕੀਤਾ ਹੈ ਔਰ ਮੈਂ ਸਮੂਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਹੜੀਆਂ ਸੰਗਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਮੂਲੀਅਤ ਕੀਤੀ ਹੈ ਔਰ ਸਹਿਬ ਜੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਤਰਵਾਦ ਜਿਨ੍ਹਾਂ ਨੇ ਉਹਨਾਂ ਨੂੰ ਅਸ਼ੀਰਵਾਦ ਦੇ ਕੇ ਪੂਰਾ ਹੌਸਲੇ ਦੇ ਨਾਲ ਜਿਹੜਾ ਉਹ 8448 ਮੀਟਰ ਨੂੰ ਤੈਅ ਕਰਕੇ ਔਰ ਵਾਪਸ ਆਪਣੇ ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਤਾਂ ਮੈਂ ਹੀ ਅਭੀ ਇਹ ਜਿਹੜੀ ਐਵਰੇਸਟ ਆ ਹੈ ਇਹ ਹਰੇਕ ਦਿਵਸ ਦੀ ਗੱਲ ਨਹੀਂ ਹੁੰਦੀ ਕਿਉਂਕਿ ਇਹਦੇ ਲਈ 7-8 ਸਾਲ ਦੀ ਟ੍ਰੇਨਿੰਗ ਜ਼ਰੂਰੀ ਆ ਜਿਹੜਾ ਆਪਾਂ ਨੇ ਕਾਰਜ ਕੀਤਾ ਇਹ ਵਾਹਿਗੁਰੂ ਨੇ ਕਰਵਾਇਆ ਹੈ ਕਿਉਂਕਿ ਇਹਦੇ ਲਈ ਮੇਰੇ ਕੋਲ ਇਹਨੇ ਟ੍ਰੇਨਿੰਗ ਨਹੀਂ ਸੀਗੀ ਪਰ ਉਹਨਾਂ ਨੇ ਕਰਵਾਉਣਾ ਸੀ ਕਿਉਂਕਿ ਪਹਿਲਾਂ ਕਦੇ ਹੋਇਆ ਨਹੀਂ ਸੀ ਇਹ ਹੁਣ ਤਾਂ ਹੀ ਉਹਨਾਂ ਨੇ ਤਾਕਤ ਵਾਸੀ ਉਹ ਨਹੀਂ ਆਪਾਂ ਨੂੰ ਕਿਹੰਦਾ ਪਿਆਰ ਹੁੰਦਾ ਬੱਚਿਆਂ ਨਾਲ ਬੱਚਿਆਂ ਦਾ ਮੋਹ ਛੱਡਣਾ ਬਹੁਤ ਔਖਾ ਹੈ ਐਸੀ ਨਾਲ ਮੋਹ ਛੱਡਣਾ ਬਹੁਤ ਔਖਾ ਹੈ ਇੱਕ ਮੌਤ ਦਾ ਸਭ ਡਰਦੇ ਆ ਇਸ ਕਰਕੇ ਬਾਹਰੋਂ ਨੇ ਕਰਵਾਉਣਾ ਸੀਗਾ ਕਿਹਦਾ ਤਜਰਬਾ ਰਿਆ ਜੀ ਆਪਾਂ ਉਹ ਕਹੀਏ ਤਾਂ ਬਹੁਤ ਔਖੀ ਆ ਆਪਣੇ ਵੱਸ ਦੀ ਗੱਲ ਨਹੀਂ ਗਈ ਉੱਤੇ ਇੱਕ ਵਰਡ ਚੱਲਦਾ ਹੈ ਸ਼ਾਇਦ ਮੈਂ ਕਹਿ ਦਿੰਦਾ ਮਾਊਂਟੇਨ ਅਲਾوز ਯੂ ਟੂ ਕਲਾਈਮ ਯੂ ਡੋਨਟ ਕਲਾਈਮ ਦੀ ਮਾਊਂਟੇਨ ਪਹਾੜੀ ਤੁਹਾਨੂੰ ਰਸਤਾ ਦਿੰਦੀ ਆ ਤੁਸੀਂ ਨਹੀਂ ਚੜਦੇ ਜੇ ਪਹਾੜੀ ਲੋਕਰ ਵੀ ਤਾਂ ਹੀ ਚੜ ਸਕਦੇ ਹੋ ਉਹਦਾ ਮਤਲਬ ਕਹਿਣ ਦਾ ਵੱਡੇ ਵੱਡੇ ਜਿਹੜੇ ਟ੍ਰੇਨ ਵੱਡੇ ਵੱਡੀਆਂ ਟ੍ਰੇਨਿੰਗ ਕਿੱਥੇ ਹੁੰਦੀਆਂ ਉਹ ਰਹਿ ਜਾਂਦੇ ਨੇ ਜਿਨੇ ਪਹਾੜੀ ਲੋ ਕਰਦੀਆ ਉਹ ਚੜ ਜਾਂਦਾ ਕਿਉਂਕਿ 70 ਸਾਲਾਂ ਵਿੱਚ ਸਿਰਫ 6700 ਬੰਦਾ ਚੜਿਆ 6000 ਬੰਦਾ پورے ਪਰਿਵਾਰ ਨੇ ਤੁਹਾਨੂੰ ਆਮ ਲਈ ਮਨਾ ਕੀਤਾ ਜਾਂ ਕੋਈ ਪ੍ਰੇਰਿਤ ਕੀਤਾ ਕੁਝ ਨਾ ਮਨਾ ਨਹੀਂ ਇਨਡਿਸੈਂਸ ਉਹਨਾਂ ਨੂੰ ਡਰ ਸੀਗਾ ਕਿਉਂਕਿ ਐਵਰੇਸ ਤੋਂ ਨਾ ਸੁਣਦੇ ਆ ਪਰ ਡਰਦੇ ਆ ਕਿ ਇਹ ਕੀ ਨਾ ਮੌਤ ਦਾ ਆਉਂਦਾ ਜੇ ਤੁਸੀਂ ਗੂਗਲ ਕਰੋਗੇ ਐਵਰੇਸ ਨੂੰ ਤਾਕਨ ਨੂੰ ਇਹ ਉਹਦੇ ਬਾਰੇ ਪਤਾ ਲੱਗੂਗਾ ਤਾਂ ਇਸ ਕਰਕੇ ਫਿਰ ਉਹਨੂੰ ਘਰ ਸੀ ਉਹਨਾਂ ਦੇ ਮਨ ਚ ਮੇਰੇ ਮਨ ਚ ਤੋਂ ਨਿਕਲ ਗਿਆ ਉਹਨਾਂ ਦੇ ਮਨ ਚੋਂ ਨਹੀਂ ਨਿਕਲਿਆ ਫਿਰ ਉਹਨਾਂ ਨੂੰ ਸਮਝਾਉਣਾ ਪਿਆ ਉਹਨਾਂ ਦਾ ਡਰ ਦੂਰ ਕਰਨਾ ਪਿਆ ਤਾਂ ਪਰ ਉਹਨਾਂ ਨੇ ਸਭ ਸਾਰ ਦਿੱਤਾ ਕਿ ਮਨ ਚ ਖਿਆਲ ਕਿਦਾ ਆਇਆ ਮੌਂਟੇਨਸਟ ਇਹ 2022 ਚ ਆਇਆ ਬਸ ਵਾਹਿਗੁਰੂ ਨੇ ਜੇ ਮੈਂ ਕਹਿਣਾ ਲੱ ਕਰਾਉਣਾ ਹੁੰਦਾ ਇਸ ਤੋਂ ਪਹਿਲਾਂ ਕਦੇ ਕੋਈ ਚੋਟੀ ਕਦੇ ਕੋਈ ਚੋਟੀ ਨਹੀਂ ਸੀ ਚੜੀ ਇਸ ਲਈ ਮੈਨੂੰ ਤਾਂਹੀਂ 2022 ਚ ਸੋਚਿਆ ਸੀ ਤੇ 23 ਚ ਮੈਂ ਮੈਂ ਇੱਕੋ ਮੈਨੇ 6000 ਮੀਟਰ ਕਰਨੀ ਪਈ ਕੁਆਲੀਫਾਈ ਕਰਨੀ ਕੁਆਲੀਫਾਈ ਕਰਨਾ ਪੈਂਦਾ ਸੀ ਕਿਹੜੀ ਅਜਿਹੀ ਤਾਕਤ ਸੀ ਜਿਹੜੀ ਤੁਹਾਡੇ ਉੱਤੇ ਸਹਿਯੋਗ ਕਰਦੀ ਰਹੀ ਹੈ ਹਾਂਜੀ ਕਿਹੜੀ ਅਜਿਹੀ ਤਾਕਤ ਜਿਹੜੀ ਤੁਹਾਡਾ ਸਹਿਯੋਗ ਕਰਦੀ ਰਹੀ ਉੱਤੇ ਬਾਣੀ ਪ੍ਰਮਾਤਮਾ ਉਹ ਵੱਡੀ ਖੇਡ ਆ ਇਹ ਖੇਡ ਰਚਾਈ ਉਹਨਾਂ ਨੇ ਕਿਹੜੀ ਮੇਰੇ ਵਾਸਤੇ ਗੱਲ ਨਹੀਂ ਸੀ ਕੀ ਪ੍ਰੋਸੈਸ ਹੈ ਜਾਣ ਦਾ ਪ੍ਰੋਸੈਸ ਕੀ ਹੈ ਕੀ ਕਿਵੇਂ ਹੈ ਕਿ ਉਹਦੇ ਜਾਣ ਲਈ ਪਰਮਿਸ਼ਨ ਕਿਵੇਂ ਲੈਣੀ ਪੈਂਦੀ ਹੈ ਤੇ ਕੀ ਕੁਝ ਸਬਮਿਟ ਕਰਨਾ ਪੈਂਦਾ ਇਹਦੇ ਕੀ ਹੈ ਤੁਹਾਨੂੰ ਪਰਮਿਟ ਖਰੀਦਣਾ ਪੈਂਦਾ ਕੋਈ ਵੀ ਪਹਾੜੀ ਸਰ ਕਰਨੀ ਹੈ ਕੋਈ ਵੀ ਚੜ੍ਹਨੀ ਹੈ ਕਿਸੇ ਨੇ ਵੀ ਉਹਨੂੰ ਪਰਮਿਟ ਖਰੀਦਣਾ ਪੈਂਦਾ ਇਹ ਪਰਮਿਟ ਦੀ ਫੀਸ ਹੈਗੀ 10000 US ਡਾਲਰ ਇਹ ਪਰਮਿਟ ਖਰੀਦ ਲੈਣੇ ਇਹ ਤੁਹਾਨੂੰ ਲੋਅ ਕਰ ਦਿਆ ਉਹ ਚੜ੍ਹਣਾ ਉਹ ਵੀ ਫਿਰ ਲਾਈਨ ਲੱਗੀ ਵੇਟਿੰਗ ਲਿਸਟ ਆ ਗਈ ਕਿ ਜੇ ਤੁਹਾਨੂੰ ਮਿਲ ਜਾਂਦੀ ਆ ਕਿ ਤੁਸੀਂ ਤੇ ਤੁਸੀਂ ਹੂੰ ਕਿਥੇ ਮੌਜੂਦਾ ਰਹਿੰਦੇ ਕਿਥੇ ਮੈਂ ਇੱਥੇ ਬੋਰਡ ਪ੍ਰਿੰਟ ਹਾਂ ਨਾ ਮੈਂ ਆਟਮੈਨ ਰਹਿਣਾ ਨਿਊਜ਼ੀਲੈਂਡ ਚ ਪਰ ਮੇਰਾ ਠਿਕਾਣਾ ਕਿੰਨੀ ਦੇਰ ਬਾਅਦ ਤੁਸੀਂ ਆਏ ਹੋ ਮੈਂ ਘੱਟੋ ਘੱਟ 10 ਸਾਲ ਨੀਰਲ 10 ਸਾਲ ਹੋ ਗਏ ਮੈਨੂੰ 10 ਸਾਲ ਹੋ ਗਏ ਜਦੋਂ ਤੁਸੀਂ ਅਚੀਵ ਕੀਤਾ ਤਾਂ ਤੁਹਾਨੂੰ ਕਿੱਦਾਂ ਲੱਗਿਆ ਉੱਤੇ ਜਦੋਂ ਤੁਸੀਂ ਮੌਜੂਦ ਸੀਗੇ ਤਾਂ ਉਹਨੇ ਹਾਲਾਤ ਕਿੱਦਾਂ ਦੇ ਸੀ ਹਾਲਾਤ ਤਾਂ ਮੇਰੇ ਵਾਪਸ ਆਉਣ ਦੇ ਨਹੀਂ ਸੀਗੇ ਕਿਉਂਕਿ ਤੁਸੀਂ ਮੌਤਾਂ ਮੌਤਾਂ ਪਈਆਂ ਹੁੰਦੀਆਂ ਨੇ ਬਾਡੀਜ਼ ਪਈਆਂ ਉਹਦੇ ਕੋਲ ਦੀ ਲੰਗ ਦੇ ਤੁਸੀਂ ਇੰਨੇ ਐਗਜ਼ੌਸਟ ਹੋ ਜੰਨੇ ਵੀ ਤੁਹਾਡੇ ਵਾਪਸ ਆਉਣ ਦੀ ਜੀ ਨਹੀਂ ਕਰਦਾ ਬਸ ਜਿਹੜਾ ਮੇਨ ਇਚਾ ਸਵੇਰੇ ਹੀ ਸਿਮਰਤਰੀ ਸਮਟ ਹੋ ਜੇ ਸਮਟ ਹੋ ਜੇ ਸਮਟ ਹੋਣ ਦਾ ਮਤਲਬ ਵੀ ਆਪਣਾ ਜਿਹੜਾ ਚੋਟੀ ਤੇ ਪਹੁੰਚ ਜਾਈਏ ਤੇ ਨਿਸ਼ਾਨ ਸਾਹਿਬ ਚੜਜੇ ਉਸ ਤੋਂ ਬਾਅਦ ਵੀ ਐਗਜ਼ੌਸਟ ਹੋ ਗਏ ਫਿਰ ਕੋਈ ਸੰਦੇਸ਼ ਵਗੈਰਾ ਕੋ ਦੇਣਾ ਚਾਹੋਗੇ ਸੰਦੇਸ਼ ਇਹ ਹੀ ਹੈ ਜਦ ਸਾਬਤ ਸੂਰਜ ਪਹਿਲਾਂ ਨਹੀਂ ਚੜਿਆ ਤਾਂ ਆਪਾਂ ਸਾਬਤ ਸੂਰਜ ਤੇ ਸਭ ਕੁਝ ਕਰ ਸਕਦੇ ਆ ਜੇ ਐਨਐਸਚੋ ਵੀ ਖਿੰਧਰੇ ਨਾਲ ਰੋਕਦੀ ਹੈ ਨਾ ਤਾਂ ਸਭ ਕੁਝ ਕਰ ਸਕਦੇ ਹੋ ਜੇ ਤੁਹਾਡੇ ਮਨ 'ਚ ਸ਼ਾਇਦ ਮਨ ਸੱਤ ਸੱਤ ਨੌਜਵਾਨ ਪੀੜੀ ਜਿਹੜੀ ਹੈਗੀ ਅੱਜਕੱਲ ਹਤਾਸ਼ ਹੋ ਕੇ ਨਸ਼ਾ ਵੱਲ ਜਾ ਰਹੀ ਹੈ ਤੇ ਤੁਸੀਂ ਇੰਨੀ ਏਜ ਦੇ ਵਿੱਚ ਛੜੇ ਅੱਧ ਕੀ ਕਰੀ ਉਹੀ ਕਹਿਣ ਦਾ ਮਤਲਬ ਇਹੀ ਆ ਵੀ ਜੇ ਸਾਵਧ ਸੂਰਤ 'ਚ ਮੈਂ ਨਾ ਕੋਈ ਉਹ ਕੁਝ ਖਾਂਦਾ ਸੀਗਾ ਪਰ ਤੁਹਾਨੂੰ ਖਾਣ ਲਈ ਦੂਜੇ ਪ੍ਰੋਟੀਨ ਖਾਣੇ ਪੈਂਦੇ ਆ ਮੈਂ ਤਾਂ ਸਿਰਫ ਵੈਜੀਟੇਰੀਅਨ ਸੀਗਾ ਟੋਟਲੀ ਆਪਣੇ ਜਿਹੜਾ ਲੰਘ ਸਕਦੇ ਆ ਹੀ ਸਕਦਾ ਸੀਗਾ ਇਹਦੇ ਨਾਲ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਐ ਨਹੀਂ ਹੈਗਾ ਤਾਲਾ ਸਬਜ਼ੀਆਂ ਬਹੁਤ ਵੱਡੀ ਤਾਕਤ ਹੈ ਨਾ ਇਕੱਲੇ ਐ ਨਹੀਂਗਾ ਵੀ ਤੁਸੀਂ ਵੀ ਨਾਨ ਵੇਜ ਖਾ ਕੇ ਜਾਂ ਜਿਮ ਜਾ ਕੇ ਜਾਂ ਹੋਰ ਕੁਝ ਕਰਕੇ ਨਾ ਤੁਸੀਂ ਆਪਣੇ ਸਾਦੇ ਜੀਵਨ ਚ ਨਾਲ ਵੀ ਸਭ ਕੁਝ ਕਰ ਸਕਦੇ ਆ ਇਹੀ ਮੇਰਾ ਕਾਰਨਦਾਰ ਸੀਗਾ ਕਿੰਨੀ ਏਜ ਹੈ ਤੁਹਾਡੀ ਮੇਰੀ ਹੁਣ 53 ਸਾਲ ਦੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਪਿੰਡ ਬੋਰਡ ਨਾਲ ਹੀ ਸੰਬੰਧਿਤ ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨਾਲ ਸਿੱਖ ਭਾਵਨਾ ਸੰਬੰਧਿਤ ਹੈ ਕੋਕੀ ਇੱਕ ਗੁਰਸੇਖ ਹੋਣ ਦੇ ਨਾਤੇ ਉਹਨਾਂ ਨੇ ਦੁਨੀਆ ਦੀ ਸਭ ਤੋਂ ਉੱਚੀ ਚੜੀ ਚੋਟੀ ਆ ਆਪਾਂ ਮਾਉਂਟ ਐਵਰੇਸਟ ਕਹਿੰਦੇ ਆ 29000 ਫੁੱਟ ਉਸ ਚੋਟੀ ਦੀ ਉਚਾਈ ਹੈ ਉੱਥੇ ਜਾ ਕੇ ਨਿਸ਼ਾਨ ਸਾਹਿਬ ਜਿਹੜਾ ਸ਼ਿਸ਼ੋਭਤ ਕੀਤਾ ਔਰ ਬਹੁਤ ਦੁੱਖ ਤਕਲੀਫਾਂ ਦੇ باوجود ਕਦੀ ਉਹਨਾਂ ਨੇ ਪਹਿਲਾਂ ਮਾਉਂਟਰੀਕ ਦਾ ਇੰਨਾ ਵਧੀਆ ਕੋਈ ਪਹਿਲਾਂ ਕੋਰਸ ਨਹੀਂ ਕੀਤਾ ਜਾਂ ਗਏ ਨਹੀਂ ਕਿਤੇ ਔਰ ਇੰਨੀ ਉੱਚੀਆਂ ਉੱਚਾਈਆਂ ਤੇ ਚੜ ਕੇ ਉੱਥੋਂ ਵਾਪਸ ਆਉਣਾ ਇੱਕ ਉਹਨਾਂ ਦੇ ਮੁਤਾਬਕ ਇਹ ਗੁਰੂ ਦੀ ਅਰਦਾਸ ਤੇ 파ਟ ਹੀ ਹੈ ਜਿਹੜਾ ਉਹਨਾਂ ਦੇ ਸਹਾਇ ਹੋਇਆ ਬੜਾ ਵਧੀਆ ਉਦਮ ਸੀ ਬੜੀ ਖੁਸ਼ੀ ਹੋਈ ਅੱਜ ਇਹ ਛੋਟਾ ਜਿਹਾ ਪਿੰਡ ਆ ਸਾਡੇ ਜ਼ਿਲ੍ਹੇ ਦਾ ਉੱਥੋਂ ਦਾ ਇੱਕ ਵਸਨੀਕ ਜਿਸ ਨੇ ਆਪਣਾ ਹੀ ਨਹੀਂ ਪਿੰਡ ਦਾ ਹੀ ਨਹੀਂ ਜ਼ਿਲ੍ਹੇ ਦਾ ਨਾਂ ਸਮੁੱਚੀ ਵਰਲਡ ਦੇ ਵਿੱਚ ਇਸਤਰੀ ਦੇ ਵਿੱਚ ਨਾਮ ਦਰਜ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਬੌਂਡ ਵਿਖੇ ਸਰਦਾਰ ਮਲਕੀਤ ਸਿੰਘ ਜੀ ਜਿਹੜੇ ਕਿ ਮਾਉਂਟ ਐਵਰੇਸਟ ਸਰ ਕਰਕੇ ਆਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਅੱਜ ਜਿਹੜਾ ਸਮਾਗਮ ਹੋਇਆ ਇਹ ਬਦੌਲਤ ਮਲਕੀਤ ਸਿੰਘ ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੌਂਟ ਐਵਰੇਸਟ ਚੋਟੀ ਸਰ ਕਰਕੇ ਆਏ ਨੇ ਖਾਲਸੇ ਦਾ ਝੰਡਾ ਨਿਸ਼ਾਨ ਸਾਹਿਬ ਉੱਤੇ ਚੁਲਾ ਕੇ ਆਏ ਨੇ ਸਾਡੇ ਪਿੰਡ ਨੂੰ ਮਾਣ ਹੈ ਇਲਾਕੇ ਨੂੰ ਮਾਣ ਹੈ ਆਲ ਵਰਲਡ ਦੇ ਵਿੱਚ ਪਿੰਡ ਬੋਰਡ ਦਾ ਨਵਾਂ ਗੀਨਿਜ਼ ਬੁੱਕ ਅੰਦਰ ਉਹਦੇ ਵਿੱਚ ਦਰਜ ਹੋਇਆ ਅਸੀਂ ਜਿਸ ਤਰ੍ਹਾਂ ਮਲਕੀਸ਼ ਸਿੰਘ ਜੀ ਨੂੰ ਵਧਾਈਆਂ ਦਿੰਨੇ ਆ ਸਾਰੇ ਨਗਰ ਨੂੰ ਵਧਾਈ ਹੈ ਉਸੇ ਤਰ੍ਹਾਂ ਮੇਰੇ ਵੱਲੋਂ ਮਲਕੀਸ਼ ਸਿੰਘ ਅਤੇ ਸਭੂਚੇ ਨਗਰ ਨੂੰ ਇਲਾਕੇ ਨੂੰ ਬਹੁਤ ਬਹੁਤ ਵਧਾਈ ਹੈ ਕਿ ਮਲਕੀਤ ਸਿੰਘ ਨੇ ਸਾਡਾ ਸਿਰ ਉੱਚਾ ਕੀਤਾ